ਮੈਂ ਬਿਨਾ ਨਾਮ ਲਈ ਉਸ ਪਗੋੜੇਦਾਲ ਦਾ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਦਾ ਵੀ ਮੈਨੂੰ ਇਹ ਸੇਵਾ ਦੇਣ ਦੇ ਵਿੱਚ ਵੱਡਾ ਯੋਗਦਾਨ ਹੈ ਜੇ ਮੈਨੂੰ ਉਹ ਜਲੀਲ ਕਰਕੇ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਨਾ ਕਰਦੇ ਤੇ ਮੈਂ ਤੁਹਾਡੀ ਪ੍ਰਧਾਨਗੀ ਨਹੀਂ ਸੀ ਲੈਣੀ ਮੈਂ ਤਖਤ ਵੀ ਸੇਵਾ ਕਰਕੇ ਖੁਸ਼ ਸੀ ਬਿਲਕੁਲ ਉਹਨਾਂ ਦਾ ਯੋਗਦਾਨ ਹੈ ਔਰ ਕਿੰਨੀ ਨੀਚਤਾ ਤੇ ਉਤਰੇ ਮੈਨੂੰ ਉਹਨਾਂ ਦੇ ਮੈਸੇਜ ਮਿਲੇ ਆ ਕਹਿੰਦੇ ਕੋਈ ਨਹੀਂ ਪ੍ਰਦਾਨ ਬੜੋ ਸਾਡੇ ਕੋਲੇ ਬਹੁਤ ਕੁਛ ਹੈ ਕਰਦਾਰ ਕੁਸ਼ੀ ਕਰਨਾਸਤੇ ਔਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਚ ਕਹਿੰਨਾ ਕਿ ਮੇਰੀ ਛੱਡੋ ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਰਦਾਰ ਕੁਸ਼ੀ ਕਰਦੇ ਆ ਪਰਿਵਾਰਾਂ ਤੱਕ ਗਏ ਨਾ ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜਕੇ ਤੁਹਾਨੂੰ ਨੰਗਾ ਕਰੂੰਗਾ ਮੇਰੇ ਕੋਲ ਵੀ ਬਹੁਤ ਕੁਸ਼ ਹੈ ਤੁਹਾਡੇ ਪ੍ਰਧਾਨ ਦੀਆਂ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ ਔਰ ਮੈਨੂੰ ਕਿਸੇ ਬੀਜਪੀ ਨੇ ਕਿਸੇ ਕਾਂਗਰਸ ਨੇ ਕਿਸੇ ਝਾੜੂ ਵਾਲੇ ਨੇ ਮੁਹਈਆਂ ਨਹੀਂ ਕਰਵਾਈਆਂ ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੁਹਈਆਂ ਕਰਾਈਆਂ ਹੋਈਆਂ ਚੇਤੇ ਰੱਖਿਓ ਜੀ ਬਹੁਤ ਕੁਸ਼ ਹੈ ਬਹੁਤ ਕੁਸ਼ ਹੈ ਮੇਰੇ ਕੋਲ ਵੀ ਤੁਸੀਂ ਦੇਖੋ ਮੇਰੀ ਛੱਡੋ ਤੁਸੀਂ ਮੇਰੀ ਪਾਰਟੀ ਦੇ ਕਿਸੇ ਆਗੂ ਕਿਸੇ ਵਰਕਰ ਦੀ ਜਿਹੜੀ ਹੈ ਉਹ ਕਰਦਾਰ ਕੂਸ਼ੀ ਕਰਨ ਦਾ ਯਤਨ ਕਰੋ ਕਿਉਂਕਿ ਉਦੋਂ ਮੈਂ ਕੱਲਾ ਸੀ ਹਾਲਾਂਕਿ ਪੰਥ ਮੇਰੇ ਨਾਲ ਖੜਿਆ ਪਰ ਅੱਜ ਮੇਰੇ ਨਾਲ 15 ਲੱਖ ਲੋਕ ਤਾਂ ਅੱਜ ਤੋਂ ਮੇਰੇ ਨਾਲ ਹੋ ਗਏ ਨੇ ਮੇਰੇ ਕਾਫਲੇ 'ਚ ਇਸ ਕਰਕੇ ਮੈਨੂੰ ਨਹੀਂ ਪਰਵਾ ਬਹੁਤੋਂ ਪਰਵਾ ਨਹੀਂ ਕੀਤੀ ਹੋਣੀ ਮੈਨੂੰ ਪਰਵਾ ਹੈ ਜਿਨਨੇ ਲਾਂਚਣ ਜਿਨਨੇ ਚਿੱਕੜ ਤੁਸੀਂ ਸੁੱਟਣੇ ਆ ਨਾ ਸੁੱਟ ਲੋ ਮੈਨੂੰ ਪਤਾ ਤੁਸੀਂ ਆਈਟੀ ਵਿੰਗ ਦੀਆਂ ਟੀਮਾਂ ਤਿਆਰ ਕੀਤੀਆਂ ਨੇ ਸੁੱਟ ਲੋ ਗੰਦ ਸੁੱਟਣ ਵਾਸਤੇ ਗੰਦ ਚਦਾ ਵੜੋਂਗੇ ਨਾ ਤੇ ਤੁਹਾਨੂੰ ਗੰਦ ਹੀ ਵਾਰਨਾ ਸੀ ਚੈਤੇ ਰੱਖਿਓ ਤੋ ਗੰਧ ਛੁਟਣ ਆਸਤੇ ਗੰਧ ਚ ਵੜੋਂਗੇ ਤੁਹਾਨੂੰ ਗੰਧ ਚ ਵੜਨਾ ਸੀ ਅਸੀਂ ਤੁਹਾਡੇ ਖਿਲਾਫ ਕੁਛ ਨਹੀਂ ਬੋਲਣਾ ਅਸੀਂ ਅਸੀਂ ਪੰਥਕ ਮੁੱਦਿਆਂ ਦੀ ਗੱਲ ਕਰਨੀ ਹੈ